haryana ਵਿੱਚ ਬਦਮਾਸ਼ਾਂ ਦੀ ਗੁੰਡਾਗਰਦੀ ਇਸ ਕਦਰ ਵੱਧ ਗਈ ਹੈ, ਜਿਵੇਂ ਉਹਨਾਂ ਨੂੰ ਪੁਲਿਸ ਜਾਂ ਪ੍ਰਸ਼ਾਸਨ ਦਾ ਕੋਈ ਡਰ ਹੀ ਨਾ ਹੋਵੇ। ਤਾਜ਼ਾ ਮਿਸਾਲ haryana ਦੇ ਰਤੀਆ ਸ਼ਹਿਰ ਤੋਂ ਦੇਖਣ ਨੂੰ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਦੁਕਾਨ ਦੇ ਬਾਹਰ ਬਦਮਾਸ਼ਾਂ ਦੇ ਵੱਲੋਂ ਲਗਾਤਾਰ ਫਾਇਰਿੰਗ ਕੀਤੀ ਗਈ ਹੈ ਅਤੇ ਦੁਕਾਨ ਦੇ ਮਾਲਕ ਦੇ ਕੋਲੋਂ 20 ਲੱਖ ਰੁਪਏ ਦੀ ਰੰਗਦਾਰੀ ਮੰਗੀ ਗਈ ਹੈ। ਬਦਮਾਸ਼ਾਂ ਵੱਲੋਂ ਫਾਇਰਿੰਗ ਕਰਨ ਦੀ ਇਹ ਸਾਰੀ ਕਾਰਵਾਈ ਸੀਸੀਟੀਵੀ ਕੈਮਰੇ ਦੇ ਕੈਦ ਹੋ ਗਈ ਹੈ ਤੇ ਦੂਜੇ ਪਾਸੇ ਦੁਕਾਨ ਦੇ ਮਾਲਕ ਦੇ ਵੱਲੋਂ ਪੁਲਿਸ ਨੂੰ ਸੂਚਨਾ ਦਿੱਤਿਆਂ ਹੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਗੋਲੀ ਵਾਲਾ।
ਆਹ ਗੋਲੀ ਅਸੀਂ ਤਾਂ ਜੀ ਆਪਦੇ ਦੁਕਾਨ ਘਰੇ ਜਾਂਦੇ ਸੀ, ਦੁਕਾਨ ਮੰਗਲ ਕਰਕੇ ਜੀ। ਦੋ ਮੇਰੇ ਮਤਲਬ ਮੈਂਬਰ ਸੀ ਜੀ ਦੁਕਾਨ ਤੇ ਜਿਹੜੇ ਕੰਮ ਕਰਦੇ ਨੇ ਜੀ। ਅਸੀਂ ਜਾਂਦੇ ਸੀ, ਤਿੰਨ ਜਣੇ ਇੱਧਰੋਂ ਆਏ ਜੀ। ਇੱਕ ਆ ਖੰਭੇ ਕੋਲੇ ਖੜ ਗਿਆ ਜੀ, ਇੱਕ ਉੱਥੇ ਖੜ ਗਿਆ, ਇੱਕ ਅੰਦਰ ਵੜ ਗਿਆ ਜੀ। ਮੈਂ ਬਾਹਰ ਉਰੇ ਖੜਿਆ ਸੀ ਜੀ ਦੇਹਲੀ ਕੋਲੇ, ਮੁੰਡੇ ਅੰਦਰ ਸੀ ਜੀ ਦੋਨੇ। ਉਹ ਕਹਿੰਦਾ ਜੀ ਸੇਠ ਕਿੱਥੇ ਆ ਉਹਨਾਂ ਨੂੰ? ਇੱਕ ਬੰਦਾ ਅੰਦਰ ਵੜ ਗਿਆ ਜੀ ਤੇ ਉਹ ਕਹਿੰਦਾ ਜੀ ਸੇਠ ਬਾਹਰ ਖੜਿਆ ਜੀ, ਬਾਹਰ ਗਏ। ਮੈਨੂੰ ਕਹਿੰਦਾ ਜੀ ਸੇਠ ਨੂੰ ਭੇਜੀਏ ਜੀ, ਮੈਂ ਅੰਦਰ ਵਗ ਗਿਆ ਜੀ। ਉਹ ਮੈਨੂੰ ਕਹਿੰਦਾ ਜੀ 20 ਲੱਖ ਰੁਪਇਆ ਦਿਓ ਜੀ, ਨਹੀਂ ਪਰਸੋਂ ਨੂੰ ਸਾਰੇ ਟੱਬਰ ਨੂੰ ਮਾਰ ਦਾਂਗੇ ਤੁਹਾਡੇ ਨੂੰ। ਮੈਂ ਕੋਈ ਨਾ ਜੀ।
ਤੇ ਫਿਰ ਉਹਨਾਂ ਬਾਅਦ ਗੋਲੀ ਗਾਲੀ?
ਉਹਨਾਂ ਨੇ ਫਾਇਰਿੰਗ ਕਰੀ ਜੀ। ਫਿਰ ਉਸ ਤੋਂ ਬਾਅਦ ਜੀ ਉਹ ਥੱਲੇ ਆ ਗਏ ਜੀ, ਫਾਇਰਿੰਗ ਕਰੀ। ਜਿਹੜੇ ਇੱਧਰ ਮੁੰਡਾ ਖੜਾ ਸੀ ਉਹਨੇ ਸਾਹਮਣੇ ਸ਼ੀਸ਼ੇ ਦੇ ਮਾਰੀਆਂ, ਉੱਪਰ ਗੋਲੀਆਂ ਮਾਰੀਆਂ ਜੀ।
ਕਿੰਨੀਆਂ ਮਾਰੀਆਂ ਗੋਲੀਆਂ ਤੋਂ?
ਇਹਨਾਂ ਨੇ 7-8 ਰਾਉਂਡ ਮਾਰੇ ਨੇ ਜੀ। ਤਿੰਨ ਜਣੇ ਸੀ ਜੀ, ਤਿੰਨਾਂ ਕੋਲੇ ਪਿਸਟਲ ਸੀ ਜੀ।
ਅੱਛਾ, ਤਾਂ ਕੋਈ ਨਾਮ ਦੱਸ ਰਹੇ ਸੀ ਆਪ?
ਹਾਂਜੀ। ਇੱਕ ਦਾ ਨਾਮ ਦੱਸਦਾ, ਕਹਿੰਦਾ ਮੇਰਾ ਨਾਮ ਸੁੱਚਾ ਹੈ ਕਹਿੰਦਾ।
ਅੱਛਾ,
ਹਾਂ, ਜਿਹੜਾ ਅੰਦਰ ਵੜਿਆ ਜੀ ਉਹ ਮੁੰਡਾ ਦੱਸ ਗਿਆ ਸੁੱਚਾ। ਉਹਦਾ ਮੂੰਹ ਖੁੱਲ੍ਹਾ ਸੀ, ਇਹਨਾਂ ਦੇ ਮੂੰਹ ਲਪੇਟੇ ਹੋਏ ਸੀ ਦੋਨਾਂ ਨੇ ਜੀ।
ਇਹਦੇ ਕੋਈ ਸੱਟ ਫੇਟ ਲੱਗੀ ਹੈ ਜੀ?
ਨਹੀਂ, ਸੱਟ ਫੇਟ ਨਹੀਂ ਵੱਜੀ ਜੀ, ਬਸ ਗੋਲੀਆਂ ਮਾਰੀਆਂ ਨੇ। ਮੈਂ ਉੱਥੇ ਹੀ ਖੜਿਆ ਸੀ ਅੰਦਰ ਜੀ।
ਕਿੰਨਾ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਦੇਖ ਲਓ ਜੀ, ਸਾਰੇ ਹੀ ਹੋ ਰਿਹਾ ਜੀ ਨੁਕਸਾਨ ਤਾਂ ਹੁਣ।
ਅੱਛਾ, ਤਾਂ ਕੋਈ ਖਤਰਾ ਵੀ ਹੈ ਤੁਹਾਨੂੰ?
ਹਾਂ, ਅੱਗੇ ਵਾਸਤੇ ਖਤਰਾ ਹੈ ਜੀ, ਜਦੋਂ ਵੀ ਮਰਜ਼ੀ ਵੀ ਮਾਰ ਸਕਦੇ ਨੇ। ਮੈਂ ਅੱਧਾ ਘੰਟਾ ਪਹਿਲਾਂ ਮੇਰੇ ਦੋਨੇ ਬੱਚੇ ਭੇਜਤੇ ਯੂਰੋਂ ਹੀ ਵੈਸੀ ਵੀ ਮੌਸਮ ਖਰਾਬ ਹੈ, ਮੁੰਡੇ ਨੇ ਜਾਣਾ ਹੁੰਦਾ ਜੀ
ਅੱਛਾ, ਤਾਂ ਫਿਰ ਹੁਣ ਪੁਲਿਸ ਨੂੰ ਸੂਚਨਾ ਦਿੱਤੀ ਹੈ ਤੁਸੀਂ?
ਕਿਸੇ। ਹਾਂਜੀ, ਦਿੱਤੀ ਹੈ ਜੀ ਪੁਲਿਸ ਨੂੰ ਜੀ। ਪੁਲਿਸ ਪੂਰੀ ਕਾਰਵਾਈ ਕਰ ਰਹੀ ਹੈ ਜੀ, ਕਹਿੰਦੀ ਅਸੀਂ।
ਅੱਛਾ, ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਪੂਰੀ ਕਾਰਵਾਈ ਹੋਵੇ ਜੀ, ਇਹਨਾਂ ਦਾ ਕੁਛ ਨਾ ਕੁਛ ਪੂਰਾ ਸੁਧਾਰ ਹੋਵੇ ਜੀ। ਕੱਲ੍ਹ ਨੂੰ ਸ਼ਹਿਰ 'ਚ ਗੁੰਡਾਗਰਦੀ ਸ਼ਰੇਆਮ ਦਹਿਸ਼ਤ ਫੈਲਦੀ ਹੈ ਜੀ ਇਹ ਤਾਂ ਕੱਲ੍ਹ ਨੂੰ।
ਫਰੋਤੀ ਮੰਗੀ ਗਈ ਹੈ ਤੁਹਾਡੇ?
ਹਾਂਜੀ, 20 ਲੱਖ ਰੁਪਏ ਮੰਗਿਆ ਜੀ।
ਜੇ ਨਾ ਦਿੱਤੀ ਫਿਰ?
ਹਾਂ, ਕਹਿੰਦੇ ਨਹੀਂ ਸਾਰੇ ਪਰਿਵਾਰ ਨੂੰ ਮਾਰ ਦਾਂਗੇ ਕਹਿੰਦੇ ਤੁਹਾਡੇ ਨੂੰ ਪਰਸੋਂ ਨੂੰ।
ਕੀ ਨਾਮ ਹੈ ਤੁਹਾਡਾ?
ਚੰਦਰ ਸੈਨ।
ਉਹਨੇ ਅੱਗੇ ਤੱਕ ਕੀ ਫੈਸਲਾ ਲਿੱਤਾ ਹੈ? ਫੈਸਲਾ ਕੀ ਲਿੱਤਾ ਹੈ?
ਅੱਗੇ ਨੂੰ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਇਹਨਾਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇ ਪੂਰਾ ਜੀ।
ਜਦੋਂ ਉਹਨਾਂ ਨੇ ਫਿਰੌਤੀ ਮੰਗੀ, ਤੁਸੀਂ ਕੀ ਜਵਾਬ ਦਿੱਤਾ ਜੀ ਉਹਨਾਂ ਨੂੰ?
ਮੈਂ ਜੀ ਦੇਖਾਂਗੇ, ਬਸ ਆਹ ਕਿਹਾ ਜੀ ਮੈਂ, ਹੋਰ ਕੁਝ ਨਹੀਂ ਕਿਹਾ।
ਤੁਸੀਂ ਪਹਿਲਾਂ ਕਦੇ ਦੇਖਿਆ ਤਾਂ ਨਹੀਂ ਉਹਨਾਂ ਨੂੰ?
ਉਸ ਤੋਂ ਜਵਾਬ ਉਹਨਾਂ ਨੇ।
ਹੈ ਨਾ? ਨਾ ਜੀ ਨਾ, ਮੈਂ ਜਾਣਦਾ ਵੀ ਨਹੀਂ ਕੌਣ ਨੇ ਕੌਣ ਨਹੀਂ ਜੀ। ਮੈਂ ਤਾਂ ਐਂ ਸੀ ਕੋਈ ਚੀਜ਼ ਲੈਣ ਆਏ ਨੇ ਅੰਦਰ ਜੀ, ਸਮਾਨ ਲੈਣ ਆਏ ਨੇ ਕੋਈ।
ਕੋਈ ਦੱਸਿਆ ਸ਼ਹਿਰ ਦਾ ਨਾਮ ਵੀ ਫਲਾਣੀ ਜਗ੍ਹਾ ਤੋਂ ਆਏ ਆ?
ਆਏਂ ਨਹੀਂ ਦੱਸਿਆ ਜੀ, ਕਹਿੰਦਾ ਮੇਰਾ ਨਾਂ ਸੁੱਖ ਹੈ, ਇੱਕ ਜਣੇ ਨੇ ਦੱਸਿਆ ਜੀ।